ਪਰਮ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਆਹ ਤੁਸੀਂ ਕੰਜ ਦੇਖ ਰਹੇ ਹੋ, ਸੱਪ ਦੀ ਕੰਜ। ਇਹ ਬਿਲਕੁਲ ਸੱਪ ਦੀ ਕੰਜ ਹੈ ਜੋ ਉਹ ਕੁਝ ਦਿਨ, ਦੋ ਤਿੰਨ ਦਿਨ ਪਹਿਲਾਂ ਹੀ ਲਾਹ ਕੇ ਗਿਆ। ਪਿਛਲੇ ਸਾਲ ਵੀ ਮੈਂ ਵੇਖੀ ਸੀਗੀ ਤੇ ਹੁਣੇ ਹੀ ਘੰਟਾ ਅੱਧਾ ਘੰਟਾ ਪਹਿਲਾਂ ਮੈਂ ਇੱਕ ਹੋਰ ਪਾਸੇ ਮੇਰੇ ਖੇਤਾਂ ਦੇ ਵਿੱਚ ਹੀ ਦੇਖ ਕੇ ਆਇਆ। ਇਹਦਾ ਮਤਲਬ ਦੋ ਸੱਪਾਂ ਨੇ ਐਤਕੀ ਕੰਜ ਲਾਈ ਹੈ ਤੇ ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਇੱਕ ਦੋ ਸੱਪਾਂ ਨੇ ਕੰਜ ਲਾਈ ਸੀਗੀ ਹਰ ਸਾਲ। ਇਹਦਾ ਮਤਲਬ ਇਹ ਹੈ ਵੀ ਇੱਥੇ ਸੱਪ ਰਹਿੰਦੇ ਨੇ। ਤਾਂ ਇਹਦਾ ਮਤਲਬ ਇਹ ਵੀ ਹੈ ਵੀ ਖੇਤਾਂ 'ਚ ਸੱਪ ਰਹਿੰਦੇ ਹੁੰਦੇ ਨੇ। ਦੇਖੋ, ਇਹ ਕੇਲੇ ਦੇ ਜੜ੍ਹਾਂ ਦੇ ਵਿੱਚ ਹੈਗੀ ਹੈ, ਇਹ ਕੇਲੇ ਦਾ ਪੇੜ ਹੈਗਾ ਤੇ ਇਹਦੇ ਜੜ੍ਹਾਂ ਦੇ ਵਿੱਚ ਇਹ ਫਸਾ ਕੇ ਆਪਣੇ ਆਪ ਨੂੰ ਨਾ ਉਹਦੇ ਵਿੱਚ, ਤਾਂ ਉਹ ਹਰ ਸਾਲ ਇਹ ਆਪਣੀ ਕੰਜ ਲਾਉਂਦਾ। ਹੁਣ ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾਉਣਾ ਕਿਸ ਤਰ੍ਹਾਂ ਇਹਨੇ ਫਸਾਈ ਹੋਈ ਹੈ ਤੇ ਆਹ ਇਹਦੀ ਕੰਜ ਹੈ ਤੇ ਐਦਾਂ ਇਹਨੇ ਆਪਣੇ ਆਪ ਨੂੰ ਫਸਾ ਕੇ ਲਾਉਂਦਾ ਤੇ ਔਰ ਅੱਖਾਂ ਤੱਕ ਇਹ ਲਾ ਦਿੰਦਾ। ਆਹ ਦੇਖੋ, ਇਹ ਸਿਰ ਦੀ ਇਹ ਇਹਨੇ ਵੀ ਕੰਜ ਲਾਈ ਹੋਈ ਹੈ, ਅੱਖਾਂ ਤੱਕ ਲਾ ਦਿੰਦੀ ਹੈ। ਇਹਦਾ ਮਤਲਬ ਅੱਖਾਂ ਦੇ ਉੱਤੋਂ ਜਿਹੜੀ ਲੇਅਰ ਹੁੰਦੀ ਹੈ ਚਮੜੀ ਦੀ, ਤੇ ਉਹਦੀ ਵੀ ਇਹ ਲਾਹ ਦਿੰਦਾ ਹੈ ਸਾਰੀ ਜਿਹੜੀ ਚਮੜੀ ਹੁੰਦੀ ਹੈ। ਤਿੰਨ ਚਾਰ ਲਹਿਆਂ ਹੁੰਦੀਆਂ ਨੇ ਸੱਪ ਦੀਆਂ। ਇਹ ਲੈ ਜਿਹੜੀਆਂ ਤਿੰਨ ਚਾਰ ਤਹਿਆਂ ਦੇ ਵਿੱਚੋਂ ਪੂਰੀ ਦੀ ਪੂਰੀ ਕੰਜ ਜਿਹੜੀ ਲਹਿੰਦੀ ਹੈ, ਉਹ ਇਸ ਕਰਕੇ ਲਹਿੰਦੀ ਹੈ ਕਿ ਕਿ ਸਾਲ ਦੇ ਵਿੱਚ ਇਹ ਐਕਸਟਰਾ ਹੋ ਜਾਂਦੀ ਹੈ। ਜਦੋਂ ਸੱਪ ਯੰਗ ਹੋ ਜਾਂਦਾ, ਉਦੋਂ ਇਹ ਲਾਉਣੀ ਸ਼ੁਰੂ ਕਰ ਦਿੰਦਾ। ਤੇ ਦੂਸਰੀ ਗੱਲ ਇਹ ਹੈ ਬਈ ਸੱਪ ਹੁੰਦੇ ਕਿੱਥੇ ਨੇ? ਪਹਿਲੀ ਤਾਂ ਗੱਲ ਇਹ ਹੈ, ਖੇਤਾਂ ਦੇ ਵਿੱਚ ਤਾਂ ਆਮ ਹੀ ਹੈ, ਇਹ ਤਾਂ ਇਹਨਾਂ ਦਾ ਰੈਣ ਬਸੇਰਾ, ਜੰਗਲ ਵਾਲੀ ਗੱਲ ਹੈ। ਤੇ ਦੂਸਰੀ ਗੱਲ ਹੈ, ਜਿੱਥੇ ਚੂਹੇ ਹੋਣਗੇ ਉੱਥੇ ਸੱਪ ਲਾਜ਼ਮੀ ਹੋਣਗੇ। ਇਸ ਕਰਕੇ ਦੋਸਤੋ, ਜਿੱਥੇ ਯਾਦ ਰੱਖੋ, ਜਿੱਥੇ ਚੂਹੇ ਹੋਣਗੇ ਨਾ, ਉੱਥੇ ਸੱਪ ਬੜੇ ਅਟਰੈਕਟ ਹੁੰਦੇ ਨੇ, ਇਹਨਾਂ ਨੂੰ ਬੜੀ ਖਿੱਚ ਹੁੰਦੀ ਹੈ। ਸੱਪ ਚੂਹੇ ਖਾਂਦੇ ਨੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਨੇ ਤੇ ਇਹ ਬੜੇ ਉੱਥੇ ਨੂੰ ਜ਼ਰੂਰ ਜਾਂਦੇ ਨੇ। ਤੇ ਤੀਸਰੀ ਗੱਲ ਇਹ ਆ ਵੀ ਸੱਪ ਸਾਨੂੰ ਡੰਗਦੇ ਨੇ ਜਾਂ ਕਿਵੇਂ ਜਾਂ ਕੀ, ਇਹਨੂੰ ਡਰਨਾ ਚਾਹੀਦਾ, ਨਹੀਂ ਡਰਨਾ ਚਾਹੀਦਾ। ਸੱਪਾਂ ਦੇ ਮਾਹਿਰ ਨੇ ਜੋ ਡਾਕਟਰ, ਵੈਟਰਨਰੀ ਦੇ ਮਾਹਿਰ ਡਾਕਟਰ, ਡਾਕਟਰ ਹਰਚੰਦ ਸਿੰਘ ਸਰਹਿੰਦੀ, ਜੋ ਸਰਹਿੰਦ ਫਤਿਹਗੜ੍ਹ ਸਾਹਿਬ ਰਹਿੰਦੇ ਨੇ, ਤੇ ਉਹਨਾਂ ਦੇ ਮੁਤਾਬਕ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ ਇਸ ਮਾਮਲੇ 'ਚ। ਤੇ ਮੇਰੀ ਹੁਣੇ ਹੁਣੇ ਉਹਨਾਂ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਸੱਪ ਤੋਂ ਦਸ ਕਦਮ ਦੂਰ ਹੁੰਦੇ ਹਾਂ ਤੇ ਜੋ ਪੈਰਾਂ ਦੀ ਸਰਸਰਾਹਟ ਹੈ, ਇਹ ਆਪਣੀ ਸਕਿਨ, ਇਹ ਇਹੀ ਇਸੇ ਸਕਿਨ, ਇਸੇ ਚਮੜੀ ਦੇ ਦੁਆਰਾ ਇਹ ਆਪਣੇ ਬ੍ਰੇਨ 'ਚ ਸਮਝ ਜਾਂਦਾ ਵੀ ਕੁਛ ਆ ਰਿਹਾ। ਇਸ ਕਰਕੇ ਇਹ ਬੜਾ ਸ਼ਰਮੀਲਾ ਹੁੰਦਾ, ਬੜਾ ਡਰਪੋਕ ਹੁੰਦਾ, ਇਹ ਬੜੇ ਦੂਰ ਚੱਲ ਜਾਂਦਾ। ਇਹਦਾ ਮਤਲਬ ਇਹ ਸੱਪ ਕੁਛ ਨਹੀਂ ਕਹਿੰਦੇ। ਇਹ ਰਾਤ ਨੂੰ ਜ਼ਰੂਰ ਇਹ ਬਾਹਰ ਨਿਕਲਦੇ ਨੇ। ਇਹਨਾਂ ਤੇ ਪੈਰ ਰੱਖਿਆ ਜਾਵੇ ਜਾਂ ਇਹਨਾਂ ਨੂੰ ਪਰੇਸ਼ਾਨ ਕੀਤਾ ਜਾਵੇ, ਫਿਰ ਇਹ ਜ਼ਰੂਰ ਡੰਗ ਸਕਦੇ ਨੇ, ਅਦਰਵਾਈਜ਼ ਤਾਂ ਇਹ ਕੁਛ ਨਹੀਂ ਕਹਿੰਦੇ। ਨੰਬਰ ਇੱਕ ਤਾਂ ਗੱਲ ਇਹ ਹੈਗੀ ਹੈ। ਨੰਬਰ ਦੂਸਰੀ, ਇਹਨਾਂ ਦੀ ਉਮਰ ਬਹੁਤ ਲੰਮੀ ਹੁੰਦੀ ਹੈ।
ਸੱਪਾਂ ਦੀ ਉਮਰ ਸੌ ਸਾਲ ਹੋ ਸਕਦੀ ਹੈ ਜਾਂ ਇਸ ਤੋਂ ਵੱਧ ਵੀ ਹੋ ਸਕਦੀ ਹੈ। ਇਸ ਤਰ੍ਹਾਂ ਹੀ ਮਗਰਮੱਛ ਦੀ ਉਮਰ ਵੀ ਸੌ ਸਾਲ ਦੇ ਲਗਭਗ ਹੁੰਦੀ ਹੈ। ਇਹ ਦੋਵਾਂ ਪ੍ਰਾਣੀਆਂ ਦੀ ਉਮਰ ਆ ਜਿਹੜੀ, ਉਹ ਕਾਫੀ ਜ਼ਿਆਦਾ ਹੁੰਦੀ ਹੈ। ਤੇ ਤੀਸਰਾ ਕੱਛੂ ਦੀ ਉਮਰ, ਕੱਛੂ ਦੀ ਉਮਰ ਤਾਂ ਢਾਈ ਸੌ ਸਾਲ ਦਾ ਵੀ ਕੱਛੂ ਵੇਖਿਆ ਗਿਆ। ਇਹਦਾ ਮਤਲਬ ਕੱਛੂ ਦੀ ਉਮਰ ਤਾਂ ਇਹਨਾਂ ਦੋਵਾਂ ਨਾਲੋਂ ਵੀ ਦੁੱਗਣੀ ਹੁੰਦੀ ਹੈ। ਤੇ ਇਹ ਜਿਹੜੇ ਹੈਗੇ ਨੇ ਜੀਵ ਜੰਤੂ ਨੇ, ਤੇ ਇਹਨਾਂ ਦੀ ਵੀ ਧਰਤੀ ਹੈ। ਤੇ ਇਸ ਕਰਕੇ ਅਸੀਂ ਹਰ ਸਾਲ ਇੱਥੇ ਦੇਖਦੇ ਹਾਂ, ਮੇਰੇ ਨਾਲ ਦੇ ਖੇਤਾਂ ਵਾਲੇ ਵੀ ਦੇਖਦੇ ਨੇ ਤੇ ਉਹ ਵੀ ਮੇਰੇ ਨਾਲ ਗੱਲ ਕਰਦੇ ਰਹਿੰਦੇ ਨੇ ਸਭ। ਤੇ ਅਸੀਂ ਕੋਈ ਬਹੁਤਾ ਪਰੇਸ਼ਾਨ ਨਹੀਂ ਹੁੰਦੇ, ਬਹੁਤਾ ਟੈਨਸ਼ਨ ਨਹੀਂ ਕਰਦੇ ਔਰ ਅਸੀਂ ਇਹਨਾਂ ਦੇ ਮਾਰਨ ਨੂੰ ਵੀ ਨਹੀਂ ਭੱਜਦੇ, ਜਾਂ ਜੇ ਕਈ ਵਾਰੀ ਵੇਖ ਵੀ ਲੈਂਦੇ ਹਾਂ ਇੱਧਰ ਉੱਧਰ ਰਸਤਾ ਪਾਰ ਕਰਦਿਆਂ ਨੂੰ ਜਾਂ ਖੇਤ ਦੇ ਵਿੱਚ, ਤੇ ਅਸੀਂ ਮਾਰਦੇ ਨਹੀਂ ਹੈਗੇ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਧਰਤੀ ਹੈ, ਕੁਦਰਤ ਦਾ ਇਹ ਵੀ ਜੀਅ ਨੇ। ਤੇ ਇਸ ਕਰਕੇ ਜਿਹੜੇ ਸੱਪ ਨੇ ਉਹ ਬਹੁਤ ਜ਼ਿਆਦਾ ਖਤਰਨਾਕ ਨਹੀਂ ਹੈਗੇ। ਤੇ ਖਤਰਨਾਕ ਉਦੋਂ ਹੀ ਨੇ ਜਦੋਂ ਇਹਨਾਂ ਤੇ ਤੁਸੀਂ ਪਰੇਸ਼ਾਨੀ ਪੈਦਾ ਕਰਦੇ ਹੋ, ਇਹਨਾਂ ਨੂੰ ਪੈਰ ਲਾਉਂਦੇ ਹੋ ਜਾਂ ਇਹਨਾਂ ਨੂੰ ਧਿਆਨ ਨਹੀਂ ਦਿੰਦੇ। ਖਾਸ ਕਰਕੇ ਗੱਲ ਸੱਪ ਤੋਂ ਬਚਣ ਦੀ ਇਹ ਹੈ ਵੀ ਇਹਨਾਂ ਦਾ ਹਰ ਵਕਤ ਧਿਆਨ ਰੱਖਣਾ ਚਾਹੀਦਾ। ਜਦੋਂ ਵੀ ਕੋਈ ਚੀਜ਼ਾਂ ਫਰੋਲਦੇ ਹੋ ਤਾਂ ਧਿਆਨ ਰੱਖੋ, ਜਦੋਂ ਤੁਸੀਂ ਕਿਤੇ ਤੁਰਦੇ ਹੋ ਤਾਂ ਧਿਆਨ ਰੱਖੋ, ਜਦੋਂ ਤੁਸੀਂ ਰਾਤ ਨੂੰ ਜਾਂਦੇ ਹੋ ਖਾਸ ਕਰਕੇ ਖੇਤਾਂ ਦੇ ਵਿੱਚ ਜਾਂ ਹੋਰ ਕਿਤੇ, ਉਦੋਂ ਧਿਆਨ ਰੱਖੋ। ਸੋ ਦੋਸਤੋ, ਜਿਹੜੀ ਸੱਪਾਂ ਦੀ ਦੁਨੀਆ ਹੈ, ਇਹ ਬਿਲਕੁਲ ਇੱਕ ਵੱਖਰੀ ਤਰ੍ਹਾਂ ਦੀ ਦੁਨੀਆ। ਸੱਪ ਬਹੁਤ ਤਰ੍ਹਾਂ ਦੇ ਹੁੰਦੇ ਨੇ, ਛੋਟੇ ਹੁੰਦੇ ਨੇ, ਇੱਕ ਕੁਛ ਸੱਪ ਦਰਖਤਾਂ ਤੇ ਵੀ ਰਹਿੰਦੇ ਨੇ, ਕਿਤੇ ਕੁਛ ਸੱਪ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ, ਨਦੀਆਂ ਦੇ ਵਿੱਚ ਵੀ ਰਹਿੰਦੇ ਨੇ। ਤੇ ਕੁਛ ਸੱਪ ਐਸੇ ਨੇ, ਉਹ ਛਲਾਂਗ ਮਾਰ ਕੇ ਵੀ ਆਪਣਾ ਸ਼ਿਕਾਰ ਕਰਦੇ ਨੇ। ਤੇ ਇਹਨਾਂ ਦੀਆਂ ਖੁਰਾਕਾਂ ਆਮ ਤੌਰ ਤੇ ਕੀੜੇ ਮਕੌੜੇ ਜਾਂ ਹੋਰ ਐਸੀਆਂ ਚੀਜ਼ਾਂ ਹੁੰਦੀਆਂ ਨੇ। ਤੇ ਸੱਪ ਜ਼ਿਆਦਾਤਰ ਜ਼ਹਿਰੀਲੇ ਨਹੀਂ ਹੁੰਦੇ, ਇਹ ਵੇਖਿਆ ਗਿਆ। ਅੱਛਾ, ਖੁਦਾ ਨਾ ਖਾਸਤਾ ਜੇ ਤੁਹਾਨੂੰ ਸੱਪ ਲੜ ਵੀ ਜਾਵੇ ਤਾਂ ਕੀ ਕਰਨਾ ਚਾਹੀਦਾ ਹੈ? ਦੋਸਤੋ, ਬੜੀ ਖਾਸ ਗੱਲ ਧਿਆਨ 'ਚ ਰੱਖਣ ਵਾਲੀ ਇਹ ਹੈ, ਜੇ ਕਦੇ ਸੱਪ ਲੜ ਜਾਵੇ ਤੁਹਾਨੂੰ ਇੱਕਦਮ ਸਿਵਲ ਹਸਪੀਟਲ ਜਾਣਾ ਚਾਹੀਦਾ ਹੈ। ਸਰਕਾਰੀ ਹਸਪਤਾਲਾਂ ਵਾਲਿਆਂ ਕੋਲ ਐਂਟੀ ਵੈਨਮ ਇੰਜੈਕਸ਼ਨ ਹੁੰਦੇ ਨੇ ਉਹਨਾਂ ਕੋਲ, ਤੇ ਉਹ ਇੱਕਦਮ ਲਗਾ ਦਿੰਦੇ ਨੇ ਤੇ ਉਹ ਇਹ ਮਰੀਜ਼ ਠੀਕ ਹੋ ਜਾਂਦਾ ਹੈ। ਤੁਹਾਨੂੰ ਬਾਬਿਆਂ, ਨਜ਼ੂਮੀਆਂ ਜਾਂ ਇਹਨਾਂ ਲੋਕਾਂ ਕੋਲ ਨਹੀਂ ਜਾਣਾ ਚਾਹੀਦਾ। ਤੇ ਇਹ ਹੁਣ ਪੁਰਾਣੀਆਂ ਗੱਲਾਂ ਹੋ ਗਈਆਂ, ਬੜੇ ਮਾਡਰਨ ਇਲਾਜ ਆ ਗਏ ਨੇ। ਤੇ ਜੇ ਕਿਤੇ ਸੱਪ ਨਾਲ ਲਿਜਾਇਆ ਜਾਵੇ ਜਾਂ ਉਹਦੀ ਫੋਟੋ ਨਾਲ ਲਿਜਾਈ ਜਾਵੇ ਤਾਂ ਹੋਰ ਵੀ ਵਧੀਆ ਗੱਲ ਹੈ। ਫਿਰ ਇਹ ਪਤਾ ਲੱਗ ਜਾਂਦਾ ਵੀ ਪਰਟੀਕੂਲਰ ਕਿਹੜਾ ਸੱਪ ਲੜਿਆ, ਇਹਦੀ ਕਿਹੜੀ ਵੈਨਮ ਹੈ, ਇਹਦੇ ਜਿਹੜਾ ਜ਼ਹਿਰ ਹੈ ਇਹਦੇ ਤੋਂ ਹੀ ਇਹਨਾਂ ਦਾ ਬਣਦਾ। ਆਹ ਦੇਖੋ ਪੂੰਛ ਦਾ ਏਰੀਆ, ਆਹ ਬਿਲਕੁਲ ਸਿਰੇ ਵਾਲਾ ਪੂੰਛ ਦਾ ਏਰੀਆ ਹੈਗਾ। ਤੇ ਇਸ ਕਰਕੇ ਸੱਪ ਦਾ ਜੇ ਕੱਟਿਆ ਹੋਇਆ, ਉਹਨੂੰ ਤੁਰੰਤ ਅੱਧੇ ਘੰਟੇ ਦੇ ਵਿੱਚ ਵਿੱਚ ਉਹਨੂੰ ਹਸਪਤਾਲ ਪਹੁੰਚਣਾ ਚਾਹੀਦਾ। ਤੁਹਾਨੂੰ ਮੈਂ ਆਪਣੇ ਘਰ ਦੀ ਗੱਲ ਦੱਸਾਂ, ਮੇਰੀ ਆਪਣੀ ਕੋਠੀ ਦੇ ਵਿੱਚ ਮੇਰੇ ਬੇਟੇ ਦੇ ਸੱਪ ਲੜ ਗਿਆ ਸੀਗਾ, ਉਹ ਤੋਂ ਪੈਰ ਰੱਖਿਆ ਗਿਆ ਜਦੋਂ ਉਹ ਵਾਸ਼ਰੂਮ ਸਾਈਡ ਨੂੰ ਜਾ ਰਿਹਾ ਸੀਗਾ, ਕੋਠੀ ਦੇ ਅੰਦਰ ਸੱਪ ਵੜ ਗਿਆ ਸਾਉਣ ਦੇ ਮਹੀਨੇ ਦੇ ਵਿੱਚ, ਤੇ ਪੈਰ ਰੱਖਿਆ ਗਿਆ ਉਹਦੇ, ਸੱਪ ਲੜ ਗਿਆ। ਉਹਨੇ ਇੱਕਦਮ ਦੱਸਿਆ ਵੀ ਮੇਰੇ ਸੱਪ ਲੜ ਗਿਆ। ਤਾਂ ਉਹਦੇ ਨਾਲ ਫਿਰ ਤੁਰੰਤ ਅਸੀਂ ਉਹਨੂੰ ਹਸਪੀਟਲ ਲੈ ਕੇ ਗਏ। ਉਹਦੀ ਲੱਤ ਨੂੰ ਉੱਥੇ ਬੰਨ੍ਹਤਾ, ਹਸਪੀਟਲ ਲੈ ਗਏ ਔਰ ਉਹਨਾਂ ਇੰਜੈਕਸ਼ਨ ਲਗਾਏ ਔਰ ਬਿਲਕੁਲ ਠੀਕ ਹੋ ਗਿਆ। ਦੋਸਤੋ, ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲ ਹੈਗੇ ਹੈਗੇ ਨੇ, ਇੱਥੇ ਤਾਂ ਤੁਸੀਂ ਲੈ ਕੇ ਜਾਣਾ ਹੀ ਚਾਹੀਦਾ। ਜੇ ਬਹੁਤ ਐਮਰਜੈਂਸੀ ਹੋਵੇ ਤਾਂ ਲੁਧਿਆਣੇ ਵੱਡੇ ਹਸਪੀਟਲ, ਡੀਐਮਸੀ, ਸੀਐਮਸੀ ਔਰ ਪੀਜੀਆਈ ਚੰਡੀਗੜ੍ਹ, ਬੱਤੀ ਸੈਕਟਰ ਚੰਡੀਗੜ੍ਹ, ਬੜੇ ਅੱਛੇ ਅੱਛੇ ਹਸਪੀਟਲ ਨੇ। ਬਿਲਕੁਲ ਘੋਲ ਨਹੀਂ ਤੁਹਾਨੂੰ ਕਰਨੀ ਚਾਹੀਦੀ ਦੋਸਤੋ। ਤੁਹਾਨੂੰ ਹਸਪਤਾਲਾਂ ਦਾ ਇੱਕਦਮ ਰੁਖ ਕਰਨਾ ਚਾਹੀਦਾ ਸੱਪ ਲੜਦੀ ਸਾਰ। ਹੋਰ ਕੋਈ ਟੂਣੇ ਮੰਤਰ, ਇਸ ਤਰ੍ਹਾਂ ਦੀਆਂ ਲਟਰਮ ਪਟਰਮ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਉਹਨਾਂ ਲੋਕਾਂ ਦਾ ਕਹਿਣਾ ਜੋ ਵਿਗਿਆਨੀ ਨੇ, ਮਾਹਿਰ ਨੇ ਔਰ ਡਾਕਟਰ ਨੇ, ਇਹਨਾਂ ਚੀਜ਼ਾਂ ਦੇ ਮਾਹਿਰ ਨੇ। ਔਰ ਬਕਾਇਦਾ ਡਾਕਟਰਾਂ ਕੋਲ ਚਾਰਟ ਲੱਗਿਆ ਹੁੰਦਾ ਹੈ ਹਸਪੀਟਲ ਦੇ ਵਿੱਚ ਕਿ ਜੇ ਇਹ ਸੱਪ ਹੈ ਤੇ ਇਸ ਵੈਨਮ ਦੇ ਕਿਹੜਾ ਇੰਜੈਕਸ਼ਨ ਲੱਗੇਗਾ। ਇਹਦਾ ਮਤਲਬ ਹੈ ਤੁਰੰਤ ਕਾਰਵਾਈ ਕਰਨ ਲਈ ਉਹ ਤਿਆਰ ਹੁੰਦੇ ਨੇ ਤੇ ਇਸ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਐਮਬੀਬੀਐਸ ਡਾਕਟਰਾਂ ਨੂੰ। ਤੇ ਇਸ ਕਰਕੇ ਦੋਸਤੋ, ਤੁਸੀਂ ਮਾਹਿਰ ਡਾਕਟਰਾਂ ਦੀ ਰਾਏ ਲਓ ਤਾਂ ਕਿ ਇਹ ਜੇ ਕੋਈ ਪ੍ਰੋਬਲਮ ਆ ਵੀ ਜਾਵੇ ਤਾਂ ਤੋਂ ਬਚਾਇਆ ਜਾ ਸਕੇ। ਤੇ ਤੁਸੀਂ ਇਹ ਵੀਡੀਓ ਦੇਖੀ, ਜੇ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਵੇਖ ਲਓ ਸੱਪ ਦੀ ਕੰਜ ਤੇ ਇਹਦਾ ਕੁਦਰਤ ਦੇ ਰੰਗ, ਤੇ ਹਰ ਸਾਲ ਇਹ ਉਤਾਰਦਾ। ਪਿਆਰੇ ਦੋਸਤੋ, ਆਪਾਂ ਸੱਪਾਂ ਦੀ ਗੱਲ ਕਰ ਰਹੇ ਹਾਂ ਕਿ ਸੱਪਾਂ ਦੇ ਡੰਗ ਤੋਂ ਕਿਵੇਂ ਬਚਿਆ ਜਾ ਸਕਦਾ, ਇਹ ਖਾਸ ਗੱਲ ਹੈਗੀ ਹੈ। ਹੁਣ ਇਸ ਵਕਤ ਮਈ, ਜੂਨ, ਜੁਲਾਈ ਦੇ ਮਹੀਨਿਆਂ ਦੇ ਵਿੱਚ ਇਹ ਜਿਹੜੇ ਸੱਪ ਨੇ ਜ਼ਿਆਦਾ ਸਰਗਰਮ ਰਹਿੰਦੇ ਨੇ। ਇਸ ਕਰਕੇ ਕਿਸਾਨਾਂ ਨੂੰ ਖਾਸ ਧਿਆਨ ਦੀ ਲੋੜ ਹੈ। ਚਾਰ ਪੰਜ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਜਾਣ, ਖਾਸ ਕਰਕੇ ਝੋਨੇ ਦੇ ਖੇਤਾਂ ਦੇ ਵਿੱਚ, ਉਹਨਾਂ ਨੂੰ ਲੰਮੇ ਬੂਟ ਪਾਉਣੇ ਚਾਹੀਦੇ ਨੇ, ਪਲਾਸਟਿਕ ਦੇ ਲੰਮੇ ਬੂਟ, ਤਾਂ ਕਿ ਉਹ ਕਿਸੇ ਕਿਸਮ ਦੀ ਜੇ ਸੱਪ ਤੇ ਪੈਰ ਵੀ ਧਰਿਆ ਜਾਵੇ ਤਾਂ ਵੀ ਕੋਈ ਸਮੱਸਿਆ ਨਾ ਆਵੇ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜੀਆਂ ਉਹ ਥਾਵਾਂ ਨੇ ਇਸ ਤਰ੍ਹਾਂ ਦੀਆਂ ਸਿੱਲ੍ਹੀਆਂ, ਤੇ ਉੱਥੇ ਉਹਨਾਂ ਨੂੰ ਚਾਹੀਦਾ ਹੈ ਕਿ ਫਿਨਾਈਲ ਛਿੜਕ ਦੇਣ। ਫਿਨਾਈਲ ਤੋਂ ਸੱਪ ਬੜਾ ਦੌੜਦਾ ਹੈ। ਤੇ ਜਾਂ ਫਿਰ ਉੱਥੇ ਯੂਰੀਆ ਥੋੜ੍ਹਾ ਸਪਰੇਅ ਕਰ ਦੇਣ, ਯੂਰੀਆ ਛਿੜਕ ਦੇਣ। ਯੂਰੀਆ ਦੇ ਨਾਲ ਕੀ ਹੁੰਦਾ ਹੈ ਕਿ ਸੱਪ ਦੀ ਜਿਹੜੀ ਚਮੜੀ ਹੈ ਉਹਦੇ ਤੇ ਖਾਰਸ਼ ਪੈਦਾ ਹੁੰਦੀ ਹੈ ਤੇ ਉਹ ਵੀ ਉੱਥੋਂ ਬੜੀ ਤੇਜ਼ੀ ਨਾਲ ਦੌੜਦਾ ਹੈ। ਤੇ ਤੀਸਰੀ ਗੱਲ ਹੈ ਸੱਪਾਂ ਤੋਂ ਬਚਣ ਦੀ ਕਿ ਤੁਸੀਂ ਹਮੇਸ਼ਾ ਕੋਸ਼ਿਸ਼ ਕਰਨਾ ਥੋੜ੍ਹਾ ਖੜਕਾ ਕਰਨ ਦੀ। ਖੜਕਾ ਕਰਕੇ ਹੀ ਥੋੜ੍ਹਾ ਬਹੁਤਾ ਅੱਗੇ ਵਧੋ ਜੇ ਤੁਹਾਨੂੰ ਲੱਗਦਾ ਵੀ ਇੱਥੇ ਸੱਪ ਹੋ ਸਕਦਾ ਹੈ। ਭਾਵੇਂ ਤੁਹਾਡੀਆਂ ਕੋਠੀਆਂ ਹੋਣ, ਭਾਵੇਂ ਛੋਟੇ ਘਰ ਹੋਣ, ਭਾਵੇਂ ਕਿਤੇ ਵੀ ਹੈ, ਕਿਤੇ ਵੀ ਸੱਪ ਹੋ ਸਕਦਾ ਹੈ। ਤੇ ਇਹ ਆਪਣੀ ਸੁਰੱਖਿਅਤ ਜਗ੍ਹਾ ਭਾਲਦੇ ਨੇ ਤੇ ਇਸ ਕਰਕੇ ਤੁਹਾਨੂੰ ਹਮੇਸ਼ਾ ਇਹਨਾਂ ਤੋਂ ਚੌਕਸ ਰਹਿਣ ਦੀ ਲੋੜ ਹੈ। ਤੇ ਮਾਹਿਰਾਂ ਦੇ ਮੁਤਾਬਕ ਜ਼ਿਆਦਾਤਰ ਸੱਪ ਜ਼ਹਿਰੀਲੇ ਨਹੀਂ ਹੁੰਦੇ। ਇਸ ਕਰਕੇ ਜੇ ਸੱਪ ਡਸ ਵੀ ਗਿਆ, ਬਹੁਤ ਜ਼ਿਆਦਾ ਘਬਰਾਹਟ ਦੀ ਲੋੜ ਨਹੀਂ ਹੈਗੀ। ਹਜ਼ਾਰਾਂ ਲੱਖਾਂ ਜਿਹੜੇ ਲੋਕ ਹੈ ਪੂਰੇ ਵਰਲਡ ਦੇ ਵਿੱਚ ਸੱਪਾਂ ਨਾਲ ਡੱਸੇ ਜਾਂਦੇ ਨੇ, ਪਰ ਉਹਦੇ ਚੋਂ ਮੌਤਾਂ ਕਈ ਡਰ ਨਾਲ ਹੁੰਦੀਆਂ ਨੇ, ਤੇ ਇਸ ਕਰਕੇ ਡਰਨ ਦੀ ਕੋਈ ਜ਼ਰੂਰਤ ਨਹੀਂ ਤੇ ਇੱਕਦਮ ਹਸਪੀਟਲ ਜਾਓ ਤੇ ਆਪਣਾ ਇਲਾਜ ਕਰਵਾਓ। ਤੇ ਇਸ ਤੋਂ ਬਿਨਾਂ ਤੁਹਾਨੂੰ ਆਪਣੇ ਡਾਕਟਰ ਦੀ ਲਗਾਤਾਰ ਸੰਪਰਕ ਦੇ ਵਿੱਚ ਰਹਿਣਾ ਚਾਹੀਦਾ ਜਦੋਂ ਵੀ ਤੁਸੀਂ ਇਲਾਜ ਕਰਵਾ ਰਹੇ ਹੋ। ਤੇ ਇਹ ਡਾਕਟਰ ਹਰਚੰਦ ਸਿੰਘ ਸਰਹਿੰਦੀ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰੀਆ।